ਮੀਟ ਤਾਂ ਯਾਨੀ ਕਿ ਤੁਹਾਨੂੰ ਸਾਰੇ ਪੰਜਾਬ 'ਚ ਮਿਲ ਜੂਗਾ, ਪਰ ਜਿਹੜਾ ਸਾਡਾ ਮਸਾਲਾ ਹੈ ਉਹਦੇ ਕਰਕੇ ਸਾਡਾ ਅਚਾਰ ਜਿਹੜਾ ਮਸ਼ਹੂਰ ਹੈ।
ਹੂੰ ਹੂੰ
ਸਵਾਦ ਪੱਖੋਂ ਸਾਨੂੰ ਇੱਕ ਪਰਸੈਂਟ ਵੀ ਬਾਈ ਕੋਈ ਲਾਂਭਾ ਨਹੀਂ ਹੈਗਾ।
ਠੀਕ ਹੈ।
ਜਿੰਨਾ ਵੀਰਾਂ ਦੇ ਜੋੜਾਂ 'ਚ ਦਰਦ ਰਹਿੰਦਾ, ਸਰੀਰਕ ਕਮਜ਼ੋਰੀ ਰਹਿੰਦੀ ਹੈ, ਯਾਨੀ ਕਿ ਬਾਈ ਤੁਹਾਨੂੰ ਬਾਜ਼ਾਰ 'ਚ ਕੋਈ ਡਾਕਟਰ ਤੋਂ ਦਵਾਈ ਲੈਣ ਦੀ ਲੋੜ ਨਹੀਂ।
ਹਾਂ,
ਇਹ ਇੱਕ ਗਾਰੰਟੀ ਹੋਰ ਆ ਵੀ ਜੇ ਕਿਸੇ ਨੂੰ ਪਸੰਦ ਨਾ ਆਵੇ ਸਾਡਾ ਤਾਂ ਵੀ ਵਾਪਸ ਕਰੋ, ਖੋਲ ਲਿਆ ਟੇਸਟ ਕਰ ਲਓ, ਦੋ ਦਿਨ ਟੇਸਟ ਕਰ ਲਓ, ਫਿਰ ਵੀ ਵਾਪਸ ਕਰ ਦਿਓ ਜੇ ਨਹੀਂ ਪਸੰਦ।
ਜੇ ਖੋਲ ਲਿਆ ਕਿਸੇ ਨੇ ਵੀ ਫੇਰ ਵੀ ਹੈ ਨਾ ਟੇਸਟ ਕਰ ਲਾ। ਠੀਕ ਹੈ,
ਹਾਂ, ਰੇਟ ਬਾਈ ਸਾਡਾ ਸਾਢੇ ਅੱਠ ਸੌ ਰੁਪਏ ਕਿਲੋ ਰੇਟ ਆ ਬੱਕਰੇ ਦਾ।
ਠੀਕ ਹੈ, ਸਾਢੇ ਅੱਠ ਸੌ ਰੁਪਈਆ ਨਾ।
ਇਸੇ ਤਰ੍ਹਾਂ ਹੀ ਮੱਛੀ ਬਣਦੀ ਆ, ਮੱਛੀ ਦਾ ਵੀ ਸਾਢੇ ਅੱਠ ਸੌ ਆ।
ਹੂੰ
ਦੇਸੀ ਮੁਰਗਾ ਬਣਦਾ ਹੈ, ਮੁਰਗੇ ਦਾ ਰੇਟ ਹੈ ਜਿਹੜਾ ਉਹ ਅੱਠ ਸੌ ਰੁਪਏ।
ਬਾਈ ਤੁਹਾਡੇ ਲਈ ਸਰਦੀਆਂ ਦਾ ਤੋਹਫਾ ਲੈ ਕੇ ਆਏ ਆ, ਰੰਧਾਵਾ ਬੱਕਰੇ ਦਾ ਆਚਾਰ। ਬਾਈ ਰੰਧਾਵੇ, ਚਾਰ ਤਾਂ ਹੋਰ ਵੀ ਬਹੁਤ ਪਾਉਂਦੇ ਆ ਹਨਾ, ਪਰ ਸੋਡਾ ਚਾਰ ਪੂਰੇ ਪੰਜਾਬ ਦੇ ਵਿੱਚ ਇੰਨਾ ਮਸ਼ਹੂਰ ਕਿਉਂ ਆ? ਕੀ ਖਾਸੀਅਤ ਆ ਤੁਹਾਡੇ ਚਾਰ ਦੇ ਵਿੱਚ?
ਬਾਈ ਖਾਸੀਅਤ ਤੁਹਾਨੂੰ ਦਿਖਾਵਾਂਗੇ, ਤੇ ਖਾਸੀਅਤ ਇਹ ਵੀ ਹੈਗੀ ਕਿਉਂਕਿ ਡੇਲੀ ਦਾ ਤਾਜ਼ਾ ਡੇਢ ਕੁਆਂਟਲ ਚਾਰ ਬਣਦਾ, ਠੀਕ ਹੈ ਜੀ।
ਹੂੰ ਅੱਛਾ।
ਤੇ ਉਹਦੇ ਵਿੱਚ ਸਾਡੇ ਕੋਲ ਇਹ ਨਹੀਂ ਹੈਗਾ ਵੀ ਅਸੀਂ ਇਕੱਲਾ ਚਾਰ ਵੇਚਣ ਦਾ, ਸਾਡਾ ਮਕਸਦ ਹੈਗਾ ਵੀ ਇੱਕ ਜਿਹੜੀਆਂ ਦੇਸੀ ਇਹਦੇ ਵਿੱਚ ਰੈਸਪੀਆਂ ਪੈਂਦੀਆਂ ਉਹ ਦਿਖਾਉਂਦੇ ਆ ਤੁਹਾਨੂੰ ਬਾਈ ਕੀ ਕੀ ਪੈਂਦੀਆਂ ਨੇ, ਠੀਕ ਆ।
ਹੂੰ ਹੂੰ ਲਓ ਬਾਈ, ਜਿਹੜਾ ਸਮਾਨ ਬੱਕਰੇ ਦੇ ਚਾਰ ਚ ਪਾਉਂਦੇ ਆ, ਅੱਜ ਤੁਸੀਂ ਸਾਰਾ ਦੇਖ ਲਿਓ ਵੀ ਕੀ ਕੀ ਪਾਉਂਦੇ ਆ।
ਆਹ ਬਾਈ ਸਭ ਤੋਂ ਪਹਿਲਾਂ ਸਾਡੀ ਰਸੋਈ ਆ ਬਾਈ, ਹਨਾ, ਠੀਕ ਆ।
ਅੱਛਾ। ਹੂੰ
ਇਹਦੇ ਵਿੱਚ ਬਾਈ ਦੇਖੋ, ਆਹ ਸਭ ਤੋਂ ਪਹਿਲਾਂ ਜਿਵੇਂ ਤੁਹਾਨੂੰ ਪਿੰਨੇ ਜੇ ਦਿਸ ਰਹੇ ਨੇ, ਆਹ ਆਹ ਵੱਡੇ ਵੱਡੇ ਪਿੰਨੇ, ਇਹਨਾਂ ਨੂੰ ਲੱਡੂ ਵਾਲਾ ਚਾਰ ਵੀ ਕਹਿ ਸਕਦੇ ਆ ਆਪਾਂ।
ਹਾਂ, ਇਹ ਕਾਹਦੇ ਪਿੰਨੇ ਨੇ ਬਾਈ? ਅੱਛਾ,
ਇਹ ਪਿੰਨੇ ਆ ਬਾਈ ਹਰੀ ਮਿਰਚ ਅਦਰਕ ਦੇ, ਠੀਕ ਆ।
ਠੀਕ ਹੈ,
ਆਹ ਬਾਈ ਪੇਸਟ ਹੈਗਾ ਲੱਡੂ ਹੈ ਜਿਹੜਾ ਲਸਣ ਦਾ, ਠੀਕ ਹੈ।
ਲਸਣ ਦਾ।
ਇਹੀ ਬਾਈ ਟੇਸਟ ਬਣਾਉਂਦੇ ਹੈਗੇ, ਠੀਕ ਹੈ।
ਠੀਕ ਹੈ।
ਤੇ ਆਹ ਯਾਨੀ ਕਿ ਸਾਰਾ ਤੁਹਾਡੇ ਸਾਹਮਣੇ ਇਦਾਂ ਹੀ ਜਦੋਂ ਮਰਜ਼ੀ ਆਓ ਐਂ ਮਿਲੂਗਾ।
ਹੂੰ ਠੀਕ ਹੈ। ਤੇ ਬੱਕਰੇ ਦੀ ਕੁਆਲਿਟੀ ਦਿਖਾਈਏ ਕਿਵੇਂ ਆ?
ਹੁਣ ਬਾਈ ਅੱਜ ਜਿਹੜਾ ਆਪਾਂ ਸੌ ਕਿਲੋ ਬੱਕਰੇ ਦਾ ਅਚਾਰ ਬਣ ਰਿਹਾ, ਆਹ ਦੇਖ ਲਓ ਬਾਈ, ਠੀਕ ਹੈ ਨਾ, ਬਿਲਕੁਲ ਤਾਜ਼ਾ ਤੇ ਫਰੈਸ਼ ਯਾਨੀ ਕਿ ਮੀਟ ਆਇਆ, ਠੀਕ ਆ।
ਹੂੰ ਹੂੰ
ਤੇ ਤਾਜ਼ਾ ਮੀਟ ਬਾਈ ਇਸੇ ਤਰ੍ਹਾਂ ਤੁਸੀਂ ਸਫਾਈ ਵੀ ਦੇਖ ਸਕਦੇ ਹੋ, ਕੜਾਹੇ ਚੱਲ ਰਹੇ ਨੇ।
ਹੂੰ
ਬਸ ਇਹ ਹੁਣ ਇਹਦੇ ਵਿੱਚ ਇੱਕ ਸੌ ਕਿਲੋ ਚਾਰ ਬੱਕਰੇ ਬੱਕਰੇ ਦਾ ਬਣਦਾ ਬਾਈ, ਕੱਲੇ ਬੱਕਰੇ ਦਾ।
ਕੱਲੇ ਬੱਕਰੇ ਦਾ। ਤੇ ਇਹਦੇ ਵਿੱਚ ਸਮਾਨ ਕੀ ਕੀ ਪਊਗਾ ਬਈ, ਮਸਾਲੇ ਜਿਹੜੇ ਆਪਾਂ ਕਹਿ ਦਈਏ?
ਜਿਹੜੀਆਂ ਵੱਡੀਆਂ ਖਾਸੀਅਤਾਂ ਬਾਈ, ਜਿਹੜੀ ਸਾਡੇ ਚਾਰ ਦੀ Recipe ਹੈ, ਜਿਹੜਾ ਟੇਸਟ ਹੈ, ਜਿਹੜੀ ਮੰਨ ਕੇ ਚੱਲ ਵੀ ਕੁਆਲਿਟੀ ਸਾਡੇ ਚਾਰ ਬੱਕਰੇ ਦਾ ਜਿਹੜਾ ਚਾਰ ਹੈ, ਚਾਰ ਮੀਟ ਤਾਂ ਯਾਨੀ ਕਿ ਤੁਹਾਨੂੰ ਸਾਰੇ ਪੰਜਾਬ 'ਚ ਮਿਲ ਜੂਗਾ, ਪਰ ਜਿਹੜਾ ਸਾਡਾ ਮਸਾਲਾ ਹੈ ਉਹਦੇ ਕਰਕੇ ਸਾਡਾ ਚਾਰ ਜਿਹੜਾ ਮਸ਼ਹੂਰ ਹੈ।
ਹੂੰ ਹੂੰ ਹੂੰ
ਸਵਾਦ ਪੱਖੋਂ ਸਾਨੂੰ ਇੱਕ ਪਰਸੈਂਟ ਵੀ ਬਾਈ ਕੋਈ ਲਾਂਭਾ ਨਹੀਂ ਹੈਗਾ, ਠੀਕ ਹੈ ਜੀ। ਜਿਵੇਂ ਆਹ ਦੇਖੋ, ਇਹ ਖਾਸੀਅਤ ਹੈ ਵੀ ਭਖੜੇ ਦੇ ਪਾਊਡਰ ਦਾ ਚਾਰ ਹੈ।
ਠੀਕ ਹੈ।
ਜਿੰਨਾ ਵੀਰਾਂ ਦੇ ਜੋੜਾਂ 'ਚ ਦਰਦ ਰਹਿੰਦਾ, ਸਰੀਰਕ ਕਮਜ਼ੋਰੀ ਰਹਿੰਦੀ ਹੈ, ਯਾਨੀ ਕਿ ਬਾਈ ਤੁਹਾਨੂੰ ਬਾਜ਼ਾਰ 'ਚ ਕੋਈ ਡਾਕਟਰ ਤੋਂ ਦਵਾਈ ਲੈਣ ਦੀ ਲੋੜ ਨਹੀਂ।
ਹਾਂ, ਇਹ ਦਵਾਈ ਦਾ ਕੰਮ ਵੀ ਕਰੂ।
ਮਾੜੀ ਧੀੜੀ ਲੰਡੂ ਬਿਮਾਰੀ ਨੂੰ ਤਾਂ ਬਾਈ ਸਾਡਾ ਚਾਰ ਹੀ ਚੱਕ ਦੂਗਾ, ਠੀਕ ਹੈ ਨਾ।
ਠੀਕ ਆ। ਜੇ ਜੇ ਕਈ ਵਾਰੀ ਸਰੀਰ ਕਮਜ਼ੋਰ ਹੁੰਦਾ ਬੰਦਿਆਂ ਦਾ।
ਸਰੀਰ ਕਮਜ਼ੋਰ ਬਾਈ ਇਹ ਬਹੁਤ ਵਧੀਆ ਗੱਲ ਕਹੀ ਆ, ਕਿਉਂਕਿ ਅੱਜ ਕੱਲ੍ਹ ਮਾੜਾ ਜਿਹਾ ਕੁਛ ਕਿਸੇ ਦਾ ਦੁਖੇ ਆਪਾਂ ਛੇਤੀ ਡਾਕਟਰ ਨੂੰ ਭੱਜਦੇ ਆ।
ਹੂੰ ਹੂੰ
ਇੱਧਰਲੇ ਪਾਸੇ ਆਪਾਂ ਕਹਿੰਦੇ ਨਾ ਯਾਰ ਕਾਹਨੂੰ ਪਾਪ ਕਰਨਾ, ਫਲਾਨਾ ਕਰਨਾ, ਠੀਕ ਹੈ ਨਾ।
ਹੂੰ ਹੂੰ
ਪਰ ਜੇ ਦਵਾਈ ਖਾਂਦੇ ਤਾਂ ਆਪਾਂ ਆਪਣੇ ਸਰੀਰ ਨੂੰ ਖਰਾਬ ਕਰੀ ਜਾਂਦੇ ਆ।
ਹੂੰ
ਜੇ ਆਪਾਂ ਚੰਗੀਆਂ ਚੀਜ਼ਾਂ ਖਾਂਦੇ ਆ, ਮੀਟ ਖਾਂਦੇ ਆ, Bakra ਖਾਂਦੇ ਆ, Bakra ਵੀ ਬਾਈ ਚੰਗੇ ਦਿਲ ਵਾਲੀ ਖਾ ਸਕਦੇ ਆ, ਠੀਕ ਆ।
ਹੂੰ ਹੂੰ
ਤਾਂ ਇਹ ਚੀਜ਼ਾਂ ਨਾਲ ਬਾਈ ਸਰੀਰ ਦੇ ਵਿੱਚ ਦਲੇਰੀ ਵੀ ਆਉਂਦੀ ਹੈ, ਸਰੀਰ ਦੇ ਵਿੱਚ ਮਜ਼ਬੂਤੀ ਵੀ ਆਉਂਦੀ ਹੈ। ਜੇ ਆਪਣੇ ਸਰੀਰ ਦਾ ਇੰਜਣ ਸਹੀ ਆ ਤਾਂ ਹੀ ਆਪਾਂ ਸਾਰੇ ਕੰਮ ਕਰ ਸਕਦੇ ਆ।
ਠੀਕ ਹੈ। ਹਾਂ,
ਜੇ ਬਾਈ ਇੰਜਣ ਹੀ ਡਾਊਨ ਹੋ ਗਿਆ ਤਾਂ ਫਿਰ ਆਪਾਂ ਜਿਹੜਾ ਕਿੰਨਾ ਵੀ ਕੰਮ ਕਰਾਂਗੇ ਉਹ ਸਾਰਾ ਬੇਕਾਰ ਹੀ ਹੋਊਗਾ।
ਸਹੀ ਗੱਲ ਆ। ਹੂੰ
ਠੀਕ, ਹੁਣ ਭਖੜੇ ਦੇ ਪਾਉਣ ਵਾਲੇ ਦਾ ਪੈਟਰੋਲ ਵਾਲਾ ਅਚਾਰ ਹੀ ਆ ਮੰਨ ਲਓ।
ਲੈ ਮਸਾਲੇ ਦਿਖਾ ਹੁਣ ਕਿਹੜੇ ਕਿਹੜੇ ਪੈਂਦੇ ਆ। ਠੀਕ ਹੈ, ਇੱਕ ਤਰ੍ਹਾਂ ਦਾ।
ਠੀਕ ਹੈ, ਭਖੜੇ ਦਾ ਪਾਊਡਰ ਹੈ ਨਾ ਜਿਹੜਾ, ਇਹ ਬਾਈ ਏ ਵਨ ਚੀਜ਼ ਹੈਗੀ, ਇਹ ਮਸਾਲਾ ਸਾਰਾ ਇਹਦੇ ਵਿੱਚ ਪੈਂਦਾ।
ਹਾਂ, ਠੀਕ ਹੈ। ਹੂੰ
ਦੂਜੀ ਬਾਈ ਆਹ ਕੜੀ ਪੱਤਾ, ਇਹ ਸਕਿਨ ਦੀ ਬਾਈ ਪੂਰੀ ਘੈਂਟ ਸਫਾਈ ਰੱਖਦਾ, ਸਕਿਨ ਦੀਆਂ ਸਰੀਰ ਦੀਆਂ ਜਿਹੜੀਆਂ ਚਮੜੀ ਦੀਆਂ ਪ੍ਰੋਬਲਮਾਂ ਉਹ ਨਹੀਂ ਆਉਣ ਦਿੰਦਾ ਬਾਈ।
ਕੜੀ ਪੱਤਾ। ਠੀਕ ਹੈ। ਹੂੰ ਹੂੰ
ਠੀਕ ਆ, ਆਹ ਹੈਗਾ ਬਾਈ ਗਰਮ ਮਸਾਲਾ, ਇਹ ਹਾਂ ਇਹ ਸੋਲਾਂ ਸਤਾਰਾਂ ਚੀਜ਼ਾਂ ਤੋਂ ਬਣਿਆ ਹੋਇਆ ਸਾਡਾ, ਯਾਨੀ ਕਿ ਬਹੁਤ ਵਧੀਆ ਬਾਈ, ਬਹੁਤ ਟੌਪ ਦਾ।
ਇਹ ਗਰਮ ਮਸਾਲਾ। ਹੂੰ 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 ਠੀਕ ਹੈ।
ਜੇ ਤੁਸੀਂ ਇਹਦੀ ਖੁਸ਼ਬੂ ਲੈ ਕੇ ਦੇਖੋ, ਤੁਸੀਂ ਦੋ ਤਿੰਨ ਮਿੰਟ ਮਹਿਸੂਸ ਕਰੋਗੇ ਵੀ ਯਾਰ ਵਾਕਈ ਕੋਈ ਚੀਜ਼ ਆ।
ਹੂੰ ਹੂੰ ਆਪਾਂ ਨੂੰ ਤਾਂ ਆ ਰਹੀ ਹੈ ਹੁਣ, ਵੀਡੀਓ 'ਚ ਨਹੀਂ ਆਉਂਦੀ ਹੋਣੀ ਹੈ ਨਾ।
ਹਾਂ ਵੀਡੀਓ 'ਚ। ਠੀਕ ਆ ਬਾਈ, ਦੇਸੀ ਮਿਰਚ, ਇਹ ਸੌਂਫ ਆ ਬਾਈ।
ਆਹਾ ਸੌਂਫ।
ਠੀਕ ਆ, ਇਹ ਪੇਟ ਨੂੰ ਸਾਫ਼ ਰੱਖਦੀ ਆ।
ਠੀਕ ਹੈ।
ਠੀਕ ਆ ਬਾਈ, ਆਹ ਨਮਕ ਹੈ, ਆਹ ਹਲਦੀ ਆ।
ਹਲਦੀ ਹੈ।
ਠੀਕ ਹੈ ਜੀ, ਇਹ ਹਾਂ ਇਹ ਦੇਸੀ ਮਸਾਲਾ ਬਾਈ।
ਆਹ ਦੇਸੀ ਮਸਾਲਾ। ਅੱਛਾ।
ਠੀਕ ਆ, ਇਹਦੇ ਵਿੱਚ ਇਹ ਸਾਰੀਆਂ ਦੇਸੀ ਚੀਜ਼ਾਂ ਪੈਂਦੀਆਂ ਨੇ, ਯਾਨੀ ਕਿ ਵੀ ਅਸੀਂ ਕਹਿੰਦੇ ਆ ਵੀ ਜਿੰਨੇ ਵੀ ਸੱਜਣ ਸਾਥੋਂ ਅਚਾਰ ਲੈ ਕੇ ਜਾਂਦੇ ਆ, ਉਹਨਾਂ ਨੂੰ ਇਹੀ ਬੇਨਤੀ ਹੈ ਵੀ ਅਚਾਰ ਦਾ ਮਸਾਲਾ ਤਾਂ ਜਮੀ ਨਾ ਛੱਡੋ।
ਹੂੰ ਹੂੰ
ਠੀਕ ਹੈ ਜੀ, ਬਾਕੀ ਪੂਰਾ ਸੋਧ ਕੇ ਪਾਇਆ ਜਾਂਦਾ।
ਠੀਕ ਹੈ। ਹੂੰ
ਉਧਰ ਸਰੋਂ ਦਾ ਤੇਲ ਪ੍ਰੋਸੈਸ ਹੋ ਰਿਹਾ ਬਾਈ, ਇੱਧਰ ਬਾਈ ਆਹ ਭੱਠੀਆਂ ਸ਼ੁਰੂ ਹੋ ਚੁੱਕੀਆਂ ਨੇ, ਇਹਨਾਂ ਦੇ ਵਿੱਚ ਹੁਣ ਆਹ ਆਪਾਂ ਬੱਕਰੇ ਦਾ ਅਚਾਰ ਪਾਵਾਂਗੇ, ਆ ਸੌਰੀ ਮੀਟ ਪਾਵਾਂਗੇ, ਕੱਚਾ ਮੀਟ, ਡੇਲੀ ਤਾਜ਼ਾ ਮੀਟ ਆਉਂਦਾ।
ਹੂੰ ਠੀਕ ਹੈ। ਕੱਚਾ ਮੀਟ। ਹੂੰ ਹੂੰ ਇਹ ਬਈ ਟਾਈਮ ਕਿੰਨਾ ਕੁ ਲੱਗ ਜਾਂਦਾ ਬਣਾਉਣ ਤੇ?
ਠੀਕ ਹੈ ਜੀ ਬਾਈ, ਤਿੰਨ ਤੋਂ ਚਾਰ ਘੰਟਿਆਂ ਦਾ ਟਾਈਮ ਲੱਗ ਜਾਂਦਾ।
ਤਿੰਨ ਤੋਂ ਚਾਰ ਘੰਟੇ ਦਾ।
ਹਾਂਜੀ ਹਾਂ,
ਤੇ ਬਈ ਖਰਾਬ ਕਿੰਨਾ ਟਾਈਮ ਨਹੀਂ ਹੁੰਦਾ?
ਖਰਾਬ ਬਾਈ ਜੀ ਫਰਿੱਜ ਦੇ ਵਿੱਚ ਆਪਣੀ ਇੱਕ ਮਹੀਨੇ ਦੀ ਗਾਰੰਟੀ ਆ।
ਹੂੰ
ਵੈਸੇ ਇੱਕ ਗਾਰੰਟੀ ਹੋਰ ਆ ਵੀ ਜੇ ਕਿਸੇ ਨੂੰ ਪਸੰਦ ਨਾ ਆਵੇ ਸਾਡਾ ਤਾਂ ਵੀ ਵਾਪਸ ਕਰੋ, ਖੋਲ ਲਿਆ ਟੇਸਟ ਕਰ ਲਓ, ਦੋ ਦਿਨ ਟੇਸਟ ਕਰ ਲਓ, ਫਿਰ ਵੀ ਵਾਪਸ ਕਰ ਦਿਓ ਜੇ ਨਹੀਂ ਪਸੰਦ ਆਉਂਦਾ।
ਜੇ ਖੋਲ ਲਿਆ ਕਿਸੇ ਨੇ ਵੀ ਫੇਰ ਵੀ ਹੈ ਨਾ, ਟੇਸਟ ਕਰ ਲਾ। ਠੀਕ ਹੈ। ਜੇ ਨਹੀਂ ਪਸੰਦ ਆਉਂਦਾ।
ਹਾਂਜੀ ਹਾਂ, ਬਾਕੀ ਪੂਰੇ ਪੰਜਾਬ ਨਾਲੋਂ ਸਾਡਾ ਵਾਜਬ ਰੇਟ ਹੈ।
ਠੀਕ ਹੈ। ਹਾਂ।
ਆਲਾ ਕਹਿੰਦਾ ਯਾਰ ਤੁਹਾਡਾ ਰੇਟ ਇੰਨਾ ਘੱਟ ਕਿਉਂ ਹੈ?
ਹੂੰ ਹੂੰ
ਸਾਡੀ ਬਾਈ ਆਪਦੀ ਮੰਡੀ ਲੱਗਦੀ ਹੈ, ਆਪਦੇ ਅਸੀਂ ਬੱਕਰੇ ਖਰੀਦਦੇ ਆ, ਜਮਾਂ ਸਾਡਾ ਆਪਦਾ ਮੀਟ ਆ।
ਹੂੰ
ਠੀਕ ਹੈ, ਸਾਨੂੰ ਥੋੜਾ ਰੇਟ ਰੇਸ਼ੋ ਸਹੀ ਪੈਂਦੀ ਹੈ, ਤਾਂ ਫਿਰ ਅਸੀਂ ਐਵੇਂ ਜ਼ਰੂਰੀ ਦੋ ਹਜ਼ਾਰ ਪੰਦਰਾਂ ਸੌ ਵੇਚੀਏ?
ਹੂੰ
ਠੀਕ ਹੈ ਨਾ, ਕਿਉਂਕਿ ਜਿਹੜੇ ਮਹਿੰਗੇ ਰੇਟ ਨੇ ਪਾਉਂਦੇ ਤਾਂ ਉਹ ਵੀ ਬੱਕਰੇ ਹੀ ਨੇ, ਇਹੀ ਚੀਜ਼ ਹੈ, ਪਰ ਸਾਡੇ ਮਸਾਲੇ ਦੀ ਤਾਂ ਕੋਈ ਰੀਸ ਹੀ ਨਹੀਂ ਬਾਈ।
ਉਹ ਵੀ ਬੱਕਰੀ ਨੇ, ਇਹੀ ਚੀਜ਼ ਹੈ। ਠੀਕ ਹੈ।
ਹਾਂਜੀ ਹਾਂ, ਹੋਮਮੇਡ ਮਸਾਲੇ ਆ ਬਾਈ ਸਾਰੇ।
ਇਹ ਆਪਣਾ ਹੋਮਮੇਡ ਮਸਾਲੇ ਆ ਗਏ ਸਾਰੇ।
ਹਾਂ, ਰੇਟ ਬਾਈ ਸਾਡਾ ਸਾਢੇ ਅੱਠ ਸੌ ਰੁਪਏ ਕਿਲੋ ਰੇਟ ਆ ਬੱਕਰੇ ਦਾ।
ਠੀਕ ਹੈ, ਸਾਢੇ ਅੱਠ ਸੌ ਰੁਪਈਆ ਨਾ।
ਇਸੇ ਤਰ੍ਹਾਂ ਹੀ ਮੱਛੀ ਬਣਦੀ ਆ, ਮੱਛੀ ਦਾ ਵੀ ਸਾਢੇ ਅੱਠ ਸੌ ਆ।
ਹੂੰ
ਦੇਸੀ ਮੁਰਗਾ ਬਣਦਾ ਹੈ, ਮੁਰਗੇ ਦਾ ਰੇਟ ਹੈ ਜਿਹੜਾ ਉਹ ਅੱਠ ਸੌ ਰੁਪਏ।
ਉਹ ਅੱਠ ਸੌ ਹੈ।
ਹਾਂ, ਹੁਣ ਆ ਬਾਈ ਤੁਹਾਨੂੰ ਮੈਂ ਮੀਟ ਦੀ ਕੁਆਲਿਟੀ ਚੈੱਕ ਕਰਾਉਣਾ।
ਠੀਕ ਹੈ।
ਠੀਕ ਹੈ ਨਾ, ਆਹ ਦੇਖੋ ਬਾਈ, ਜਮਾ ਲਾਲ ਮੀਟ ਆ ਬਾਈ, ਤਾਜ਼ਾ। ਠੀਕ ਹੈ ਨਾ, ਹਾਂ ਤੁਸੀਂ ਖੁਸ਼ਬੂ ਵੀ ਲੈ ਸਕਦੇ ਹੋ ਇਸ ਚੀਜ਼ ਦੀ।
ਹੂੰ ਲਾਲ ਮੀਟ ਜਮਾਂ।
ਠੀਕ ਹੈ, ਇਸ ਕਰਕੇ ਇਹ ਤਾਜ਼ਾ ਮੀਟ ਤੁਹਾਡੇ, ਤੁਸੀਂ ਸਾਡੇ ਕੋਲੇ ਆਓ, ਬਹਿ ਕੇ ਬਣਵਾਓ, ਜਿਹਨੇ ਜ਼ਿਆਦਾ ਬਣਾਉਣਾ, ਨਹੀਂ ਤੁਸੀਂ ਸਾਨੂੰ ਫੋਨ ਕਰੋ,
ਆਰਡਰ ਤੇ ਵੀ ਤਿਆਰ ਹੋ ਜਾਂਦਾ ਮੁਰਗਾ, ਮੱਛੀ ਜਾਂ ਬੱਕਰਾ ਹਨਾ, ਜੇ ਕਰਾਉਣਾ ਹੋਵੇ ਉਹ ਫਿਰ ਕਿੰਨਾ ਕੁ ਹੋਣਾ ਚਾਹੀਦਾ ਬਈ?
ਆਰਡਰ ਤੇ ਵੀ ਤਿਆਰ ਹੋ ਜਾਣਾ। ਹਾਂਜੀ ਹਾਂ ਹਾਂ ਹਾਂਜੀ ਬਾਈ, ਦੋ ਕਿਲੋ ਘੱਟੋ ਘੱਟ ਡਿਲੀਵਰੀ ਕਰਦੇ ਹਾਂ ਅਸੀਂ, ਹਾਂ ਵੱਧ ਜਿੰਨਾ ਮਰਜ਼ੀ ਮੰਗਵਾ ਲਓ।
ਅੱਛਾ, ਵੱਧ ਜਿੰਨਾ ਮਰਜ਼ੀ ਹੋਵੇ, ਭੇਜ ਕਿਤੇ ਵੀ ਸਕਦੇ ਹੋ ਨਾ।
ਹਾਂਜੀ ਹਾਂਜੀ, ਭੇਜ ਕਿਤੇ ਵੀ ਸਕਦੇ ਹੋ ਪੰਜਾਬ ਹਰਿਆਣਾ ਦੇ ਵਿੱਚ।
ਠੀਕ ਹੈ। ਤੇ ਬਈ ਇਹ ਇਹਦੀ ਪੈਕਿੰਗ ਦਿਖਾਈ ਆਪਾਂ ਕਿਵੇਂ ਹੁੰਦੀ ਆ।
ਹਾਂ, ਹੁਣ ਆਪਾਂ ਬਾਈ ਤੁਹਾਨੂੰ ਮਸਾਲੇ ਦਿਖਾਤੇ, ਤੇ ਆਹ ਸਿਸਟਮ ਭੱਠੀਆਂ ਦਿਖਾ, ਤੁਹਾਡੇ ਜਾਲੀ ਜੂਲੀ ਲੱਗੀ ਹੈ ਬਾਈ ਪੂਰੀ।
ਹੂੰ ਹੂੰ ਮੱਖੀ ਮੁੱਖੀ ਦਾ ਕੋਈ ਹੈ ਹੀ ਨਹੀਂ ਹੈ ਨਾ?
ਤੁਸੀਂ ਹਾਂ ਨਾ, ਕੋਈ ਮੱਖੀ ਨਹੀਂ, ਤੁਹਾਡੇ ਸਾਹਮਣੇ ਹੀ ਹੈ।
ਹੂੰ ਹੂੰ
ਠੀਕ ਹੈ, ਜਿੰਨੀ ਕੁ ਹੋ ਸਕਦਾ ਸਾਡੇ ਵੱਲੋਂ ਇੱਕ ਜੱਟੂ ਸਫਾਈ ਕਰੀ ਹੋਈ ਆ।
ਹੂੰ
ਹੁਣ ਅੱਜ ਤੁਹਾਨੂੰ ਪੈਕਿੰਗ ਰੂਮ 'ਚ ਲੈ ਕੇ ਚੱਲਦੇ ਆ। ਆਜੋ ਬਾਈ, ਤੁਹਾਨੂੰ ਹੁਣ ਪੈਕਿੰਗ ਦਿਖਾਉਣੇ ਆ।
ਇੱਥੇ ਹੁੰਦੀ ਆ ਪੈਕਿੰਗ ਬਾਈ ਆਪਣੀ?
ਹਾਂਜੀ ਬਾਈ, ਇੱਥੇ ਹੁੰਦੀ ਹੈ ਜੀ। ਇਹ ਆਹ ਸੀਲਾਂ ਨੇਗੀਆਂ, ਠੀਕ ਹੈ।
ਹੂੰ ਹੂੰ
ਇਹ ਸੀਲ ਬੰਦ ਡੱਬਾ ਜਾਂਦਾ ਤਾਂ ਕਿ ਇਹਦੇ ਵਿੱਚ ਮੋਇਸਚਰ ਨਾ ਬਣ ਸਕੇ, ਕੋਈ ਵੀ ਮੱਖੀ ਮੱਛਰ ਨਾ ਪੈ ਸਕੇ, ਠੀਕ ਹੈ।
ਹੂੰ ਹੂੰ ਅੱਛਾ। ਹੂੰ
ਤੇ ਇਦਾਂ ਇਹ ਤੇ ਇਹ ਸੀਲ ਲੱਗ ਜਾਂਦੀ ਹੈਗੀ,
ਠੀਕ ਹੈ।
ਇਸ ਤਰ੍ਹਾਂ ਸੀਲ ਲੱਗ ਜਾਂਦੀ ਹੈ, ਠੀਕ ਹੈ ਜੀ।
ਹੂੰ
ਇਸ ਤਰ੍ਹਾਂ ਸੀਲ ਲੱਗ ਕੇ ਬਸ ਇਹਦੇ ਉੱਤੇ ਢੱਕਣ ਲੱਗ ਜੂਗਾ।
ਬਾਈ ਸਾਰਾ ਪ੍ਰੋਸੈਸ ਖਤਮ ਹੋਣ ਤੋਂ ਬਾਅਦ ਆਹ ਚੀਜ਼ ਆ ਜਿਹੜੀ ਤੁਹਾਡੇ ਘਰੇ ਆਉਣੀ ਆ ਪੈਕਿੰਗ ਦੇ ਰੂਪ ਦੇ ਵਿੱਚ, ਹਨਾ ਬਾਈ ਰੰਧਾਵੇ?
ਹਾਂ ਬਾਈ ਜੀ, ਇਹ ਮਤਲਬ ਕਿ ਪੈਕਿੰਗਾਂ ਨੇ ਪੰਜ ਪੰਜ ਕਿਲੋ ਦੀਆਂ ਮੰਗਾ ਸਕਦੇ ਹੋ ਤੁਸੀਂ, ਕਿਲੋ ਕਿਲੋ ਦੀਆਂ, ਅੱਧਾ ਕਿਲੋ ਦੀਆਂ, ਦਸ ਕਿਲੋ ਦੀਆਂ, ਦੋ ਕਿਲੋ ਦੀਆਂ, ਜਿਹੜੀ ਮਰਜ਼ੀ ਪੈਕਿੰਗ ਮੰਗਾ ਲਓ ਕਿਲੋ ਦੀਆਂ।
ਹੂੰ ਠੀਕ ਹੈ।
ਇਹ ਬੱਕਰੇ ਦੇ ਵਿੱਚ ਵੀ ਹੈ, ਮੱਛੀ ਦੇ ਵਿੱਚ ਵੀ ਹੈ ਤੇ ਮੁਰਗੇ ਦੇ ਵਿੱਚ ਵੀ ਹੈ।
ਮੁਰਗੇ ਦੇ ਵਿੱਚ ਵੀ ਹੈ।
ਹਾਂ ਹਾਂ, ਸਾਰੀਆਂ ਚੀਜ਼ਾਂ ਫਰੈਸ਼ ਮਿਲਣਗੀਆਂ, ਜਦੋਂ ਮਰਜ਼ੀ ਆਰਡਰ ਕਰੋ।
ਹੂੰ
ਆਰਡਰ ਮੱਛੀ ਦਾ ਰੇਟ ਸਾਢੇ ਅੱਠ ਸੌ ਹੈ, ਬੱਕਰੇ ਦਾ ਰੇਟ ਸਾਢੇ ਅੱਠ ਸੌ ਹੈ ਤੇ ਦੇਸੀ ਮੁਰਗੇ ਦਾ ਰੇਟ ਹੈ ਜਿਹੜਾ ਉਹ ਹੈਗਾ ਅੱਠ ਸੌ ਰੁਪਏ।
ਠੀਕ ਹੈ ਜੀ। ਲਓ ਬਾਈ, ਪੰਜਾਬ ਤੇ ਹਰਿਆਣੇ ਵਾਲਿਓ ਕਰਿਓ ਆਰਡਰ ਬਾਈ ਨੂੰ, ਤੇ ਬਾਕੀ ਖਾ ਕੇ ਦੱਸਿਓ ਕਮੈਂਟ ਕਰਕੇ ਵੀ ਕਿਵੇਂ ਲੱਗਿਆ।
ਹਾਂਜੀ, ਧੰਨਵਾਦ।
ਧੰਨਵਾਦ ਬਾਈ।